ਆ ਜਾ ਭਗਤਣੀਏ, ਆ ਭਾਂਡੇ ਲੈ ਜਾ। ਅੱਜ ਤੇਰੀ ਰੋਟੀ ਖਾ ਕੇ ਨਾਥ ਪ੍ਰਸੰਨ ਹੋ ਗਏ। ਗਿੱਦੜਬਾਹੇ ਵਾਲਾ Bansa Jogi ਬੜਾ ਖੁਸ਼ ਹੈ। ਹੱਥ ਧੋ ਕੇ ਮੇਰੇ ਕੋਲੇ ਆਈਂ। ਆ ਜਾ ਭਗਤਣੀਏ, ਆ ਜਾ। ਅੱਜ ਜਿਹੜੀ ਸੰਤਾਂ ਨੂੰ ਰੋਟੀ ਖਵਾਈ ਹੈ, ਨਾਥਾਂ ਨੂੰ ਪ੍ਰਸੰਨ ਕਰਤਾ, ਤੈਨੂੰ ਖੁਸ਼ ਕਰਕੇ ਜਾਣਗੇ ਅੱਜ। ਗਿੱਦੜਬਾਹੇ ਵਾਲਾ Bansa Jogi ਨਾ ਕਹੀਂ, ਜੇ ਤੈਨੂੰ ਤੋਹਫਾ ਹੀ ਨਾ ਦਿੱਤਾ ਤਾਂ।
ਠੀਕ ਹੈ ਬਾਬਾ ਜੀ।
ਭਗਵੰਤ ਮਾਨ ਨੂੰ ਦਿੱਤਾ ਸੀ ਪਹਿਲਾਂ, ਘਰੇ ਫਿਰਦਾ ਫਿਰਦਾ ਮੁੱਖ ਮੰਤਰੀ ਬਣ ਗਿਆ ਹੈ। ਫੇਰ ਰਾਜਾ ਵੜਿੰਗ ਆ ਗਿਆ ਮੇਰੇ ਕੋਲੇ, ਉਹਨੂੰ ਵੀ ਦੇਤਾ ਤੋਹਫਾ, ਪ੍ਰਧਾਨ ਬਣ ਗਿਆ ਹੈ। ਅੱਜ ਉਹੀ ਤੋਹਫਾ ਤੈਨੂੰ ਦੇ ਕੇ ਚੱਲਿਆ। ਦੋਵੇਂ ਹੱਥ ਅੱਗੇ ਕਰ ਲਾ। ਅੱਖਾਂ ਖੋਲ।
ਇਹ ਹੈ ਕੀ ਬਾਬਾ?
ਇਹ ਗਿੱਦੜ ਸਿੰਗੀ ਐ ਚੇਲੀਏ, ਘਰ ਵਿੱਚ ਕਿਸੇ ਚੀਜ਼ ਦੀ ਤੋਟ ਨਹੀਂ ਰਹਿਣੀ।
ਇਹਦੇ ਵਿੱਚ ਹੋਰ ਵੀ ਰੰਗ ਨੇ ਬਾਬਾ?
ਤੂੰ ਕਿਸੇ ਸੂਟਾਂ ਵਾਲੀ ਦੁਕਾਨ ਤੇ ਨਹੀਂ ਬੈਠੀ।
ਅੱਛਾ।
ਤੂੰ ਗਿੱਦੜਬਾਹੇ ਵਾਲੇ ਬੰਸੇ ਜੋਗੀ ਕੋਲੇ ਬੈਠੀ ਐ। ਇਹ ਤਾਂ ਕੁਦਰਤ ਦਾ ਵਰਦਾਨ ਹੁੰਦਾ ਏ। 15 ਸਾਲ ਦੀ ਤਪੱਸਿਆ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਇਹਨੂੰ ਲੱਭ ਕੇ ਲਿਆਂਦਾ ਏ। ਤੈਨੂੰ ਤਾਂ ਤੋਹਫਾ ਹੀ ਦੇ ਚੱਲਿਆ ਚੇਲੀਏ।
ਬਾਬਾ ਜੀ, ਇਹਦੇ ਬੱਚੇ ਵੀ ਹੋਣਗੇ?
ਇਹਦੇ ਵਿੱਚ ਜਾਨ ਵੀ ਹੁੰਦੀ ਐ ਚੇਲੀਏ, ਤੇ ਬੱਚੇ ਵੀ ਹੋਣਗੇ।
ਵੈਸੇ ਬਾਬਾ, ਕਿੰਨਵਾਂ ਮਹੀਨਾ ਲੱਗਿਆ?
ਨਾਥਾਂ ਨਾਲ ਮਜ਼ਾਕ ਨਹੀਂ ਕਰੀਦਾ ਚੇਲੀਏ। ਤੂੰ ਤਾਂ ਮਜ਼ਾਕ ਕਰਨ ਲੱਗ ਗਈ ਐ। ਆਪਣੇ ਆਪ ਬੱਚੇ ਹੋ ਜਾਣਗੇ, ਬਸ ਇਹਦੀ ਦੇਖਭਾਲ ਕਰਦੀ ਰਹੀਂ।
ਤਾਂ ਹੀ ਪੁੱਛਿਆ ਬਾਬਾ ਜੀ, ਮੈਂ ਇਹਦੀ ਦੇਖਭਾਲ ਕਰੂੰਗੀ, ਹੋ ਸਕਿਆ ਤਾਂ ਅਲਟਰਾਸਾਊਂਡ ਵੀ ਕਰਾ ਲੂੰਗੀ।
ਅਲਟਰਾਸਾਊਂਡ ਦੀ ਲੋੜ ਨਹੀਂ ਪੈਂਦੀ ਬੱਚੀਏ, ਇਹ ਚੇਲੀਏ ਆਪਣੇ ਆਪ ਬੱਚੇ ਦੇ ਦੇਣੀ ਹੈ। ਜਦੋਂ ਬੱਚੇ ਹੋ ਗਏ, ਮੈਨੂੰ ਦੱਸ ਦੇਵੀਂ, ਮੈਂ ਇਹਨਾਂ ਦੇ ਨਾਨਕੇ ਮਿਲਾ ਕੇ ਲਿਆਉਣੇ ਆ ਹਿਮਾਚਲ ਪ੍ਰਦੇਸ਼ ਦੇ ਵਿੱਚ।
ਬਾਬਾ ਜੀ, ਇਹਨਾਂ ਦੇ ਨਾਨਕੇ ਵੀ ਹੁੰਦੇ ਨੇ?
ਹਾਂ ਚੇਲੀਏ, ਇਹਨਾਂ ਦੇ ਨਾਨਕੇ ਵੀ ਹੁੰਦੇ ਆ, ਮਾਸੀਆਂ, ਚਾਚੀਆਂ, ਤਾਈਆਂ ਸਾਰੇ ਹੀ ਹੁੰਦੇ ਆ ਇਹਨਾਂ ਦੇ।
ਚੱਲ ਛੱਡੋ ਬਾਬਾ ਉਹ ਸਾਰੀਆਂ ਗੱਲਾਂ, ਤੁਸੀਂ ਮੈਨੂੰ ਸੱਪ ਵਿਖਾਓ, ਸੱਪ ਹੈ?
ਸੱਪ ਦਿਖਾ ਦਿੰਨੇ ਆ ਚੇਲੀਏ, ਬੜੀ ਭੈੜੀ ਕਿਸਮ ਦਾ ਸੱਪ ਹੈ। 15 ਘੰਟੇ ਬੀਨ ਵਜਾ ਵਜਾ ਕੇ ਮਸਾਂ ਕਾਬੂ ਕੀਤਾ ਈ। ਥੋੜ੍ਹਾ ਜਿਹਾ ਦੂਰ ਰਹੀਂ ਮਾੜਾ ਜਿਹਾ, ਸੱਪ ਬੜੀ ਭੈੜੀ ਕਿਸਮ ਦਾ ਹੈ।
ਮੈਨੂੰ ਤਾਂ ਸੱਪ ਮਰਿਆ ਲੱਗਦਾ ਬਾਬਾ ਜੀ।
ਮਰਿਆ ਨਹੀਂ ਚੇਲੀਏ, ਗਿੱਦੜਬਾਹੇ ਵਾਲਾ Bansa Jogi ਝੂਠ ਨਹੀਂ ਬੋਲਦਾ। ਇਹਦਾ ਦੰਦ ਟੁੱਟ ਗਿਆ ਸੀ, ਦਵਾਈ ਦਿੱਤੀ ਹੋਈ ਐ।
ਨਾ ਦੰਦ ਕਿਵੇਂ ਟੁੱਟ ਗਿਆ ਬਾਬਾ ਜੀ?
ਕੱਲ੍ਹ ਕਿਸੇ ਦੀ ਲੱਤ ਤੇ ਡੰਗ ਮਾਰ ਬੈਠਾ।
ਨਾ ਡੰਗ ਮਾਰਨਾ ਦੰਦ ਦਾ ਕੀ ਮਤਲਬ?
ਇਹਨੂੰ ਵਿਚਾਰੇ ਨੂੰ ਕੀ ਪਤਾ ਸੀ, ਉਹਦੀ ਲੱਤ ਦੇ ਵਿੱਚ ਪਲੇਟਾਂ ਪਾਈਆਂ ਹੋਈਆਂ ਸੀ।
ਬਾਬਾ ਜੀ, ਤੁਹਾਨੂੰ ਸੱਪ ਫੜਨ ਲੱਗਿਆ ਡਰ ਨਹੀਂ ਲੱਗਦਾ?
ਪਹਿਲੀ ਵਾਰੀ ਲੱਗਿਆ ਸੀ ਚੇਲੀਏ, ਜਦੋਂ ਪਹਿਲੀ ਵਾਰੀ ਸੱਪ ਫੜਿਆ, ਸਾਰਾ ਸਰੀਰ ਨੀਲਾ ਹੋ ਗਿਆ ਸੀ।
ਉਹ ਕਿਉਂ ਬਾਬਾ ਜੀ?
ਮੈਂ ਸੱਪ ਦੇ ਭੁਲੇਖੇ ਬਿਜਲੀ ਵਾਲੀ ਤਾਰ ਨੂੰ ਹੱਥ ਪਾ ਲਿਆ ਸੀ।
ਅੱਛਾ। ਬਾਬਾ ਜੀ, ਸੱਪ ਤੁਹਾਡੇ ਡੰਗ ਨਹੀਂ ਮਾਰਦਾ?
ਅਸੀਂ ਸੱਪ ਦਾ ਸਾਰਾ ਜ਼ਹਿਰ ਚੂਸ ਲੈਨੇ ਆਂ, ਉਹ ਡੰਗ ਮਾਰਨ ਜੋਗਾ ਰਹਿੰਦਾ ਹੀ ਨਹੀਂ।
ਉਹ ਕਿਵੇਂ?
ਸੱਪ ਨੂੰ ਫੜ ਕੇ ਐਸ ਤਰ੍ਹਾਂ ਮੂੰਹ 'ਚ ਪਾ ਕੇ ਇਹਦਾ ਸਾਰਾ ਜ਼ਹਿਰ ਚੂਸਿਆ ਹੋਇਆ ਏ, ਇਸ ਕਰਕੇ ਸਾਡੇ ਡੰਗ ਨਹੀਂ ਮਾਰਦਾ।
ਬਾਬਾ ਜੀ, ਸੱਪ ਤੁਹਾਡਾ ਬੜਾ ਕਮਜ਼ੋਰ ਜਿਹਾ ਲੱਗਦਾ।
ਇਹਦੇ ਪਿੱਤੇ ਵਿੱਚ ਪਥਰੀ ਸੀ ਚੇਲੀਏ, ਪਿਛਲੇ ਹਫ਼ਤੇ ਹੀ ਇਹਦਾ ਆਪਰੇਸ਼ਨ ਕਰਵਾਇਆ, ਤਾਂ ਕਰਕੇ ਕਮਜ਼ੋਰ ਲੱਗਦਾ ਹੈ।
ਚੱਲ ਉਹ ਤਾਂ ਛੱਡ ਬਾਬਾ, ਵੈਸੇ ਵੀ ਛੋਟਾ ਜਿਹਾ ਲੱਗਦਾ।
ਇਹ ਤਾਂ ਜਦੋਂ ਫੜਿਆ, ਬੜਾ ਲੰਬਾ ਹੁੰਦਾ ਸੀ, ਪੂਰੇ 40 ਘੰਟੇ ਬੀਨ ਵਜਾ ਕੇ ਫੜਿਆ। 50 ਫੁੱਟ ਦਾ ਸੱਪ ਸੀ ਚੇਲੀਏ। ਜਦੋਂ ਸੜਕ ਪਾਰ ਕਰਾਉਣੀ ਪੈਂਦੀ, ਪਹਿਲਾਂ ਟ੍ਰੈਫਿਕ ਰੋਕਣਾ ਪੈਂਦਾ ਸੀ। ਇੱਕ ਰਾਜ ਦੀ ਗੱਲ ਦੱਸਾਂ ਤੈਨੂੰ?
ਹਾਂਜੀ।
ਥੋੜ੍ਹਾ ਨੇੜੇ ਹੋ ਜਾ। ਇਹ ਟੁੱਟ ਪੈਣਾ ਪਿਆਰ ਦੇ ਚੱਕਰਾਂ 'ਚ ਪੈ ਗਿਆ, ਅੱਧਾ ਵੱਢਿਆ ਗਿਆ। ਇਹ ਤਾਂ ਪਾਕਿਸਤਾਨ ਚਲਾ ਗਿਆ ਸੀਗਾ।
ਪਾਕਿਸਤਾਨ 'ਚ?
ਪੂਰਾ ਰੇਲ ਗੱਡੀ ਵਰਗਾ ਸੀਗਾ, ਸਾਰੇ ਡੱਬੇ ਸਮਝ ਲਾ ਪਾਕਿਸਤਾਨ 'ਚ ਰਹਿ ਗਏ। ਇਹ ਤਾਂ ਭਗਤਣੀਏ ਕੱਲਾ ਇੰਜਣ ਹੀ ਹੈ। ਕੈਪਟਨ ਸਾਹਿਬ ਦੀ ਰੀਸ ਕਰਦਾ ਸੀ ਚੇਲੀਏ, ਉਹ ਤਾਂ ਤਕੜਾ ਬੰਦਾ ਹੈ, ਕੋਈ ਫਰਕ ਨਹੀਂ ਪੈਂਦਾ। ਇਹ ਪੂਛ ਤੁੜਾ ਕੇ ਬਹਿ ਗਿਆ।
ਇਹਨੂੰ ਵੀ ਕੈਪਟਨ ਸਾਹਿਬ ਨਾਲ ਹੀ ਭੇਜ ਦਿਆ ਕਰੋ, ਆਪਦੀ ਸੱਪਣੀ ਨੂੰ ਮਿਲ ਆਇਆ ਕਰੂ ਵਿਚਾਰਾ।
ਭੇਜਿਆ ਸੀ ਚੇਲੀਏ ਇੱਕ ਦੋ ਵਾਰੀ ਕੈਪਟਨ ਸਾਹਿਬ ਦੇ ਨਾਲ।
ਅੱਛਾ।
ਆਦਤਾਂ ਹੀ ਬਦਲ ਗਈਆਂ। ਆ ਕੇ ਕੇਸਰ ਕਸਤੂਰੀ ਵਾਲਾ ਦੁੱਧ ਮੰਗਦਾ ਸੀਗਾ।
ਨਾ ਉਹ ਕਿਉਂ ਬਾਬਾ?
ਵੱਡੇ ਬੰਦਿਆਂ ਨਾਲ ਰਹਿ ਕੇ ਆਦਤਾਂ ਬਦਲ ਗਈਆਂ।
ਤਾਂ ਹੀ ਲੰਡਾ ਜਿਹਾ ਹੋਇਆ ਫਿਰਦਾ।
ਲੰਡਾ ਤਾਂ ਹੋਣਾ ਹੀ ਸੀਗਾ, ਰਹਿਣਾ ਜੋਗੀਆਂ ਕੋਲੇ, ਆਦਤਾਂ ਮਹਾਰਾਜੇ ਵਾਲੀਆਂ ਪਾ ਲੀਆਂ ਸੀ ਇਹਨੇ।
ਤੇ ਬਾਬਾ, ਆਪਦੀ ਆਹ ਪੀਪਣੀ ਜੀ ਤਾਂ ਵਜਾ ਕੇ ਦਿਖਾ ਦਿਓ ਮੈਨੂੰ।
ਚੇਲੀਏ, ਪੀਪਣੀ ਨਹੀਂ ਹੁੰਦੀ, ਇਹਨੂੰ ਬੀਨ ਬੋਲਦੇ ਆ।
ਅੱਛਾ।
ਇਹ ਸਾਡੀ ਸ਼ਾਨ ਹੁੰਦੀ ਐ, ਇਹੀ ਸਾਡੀ ਆਨ ਹੁੰਦੀ ਐ, ਇਹੀ ਸਾਡਾ ਰੁਜ਼ਗਾਰ ਹੁੰਦਾ ਐ।
ਚੱਲ ਬਾਬਾ, ਬਾਹਲੀਆਂ ਗੱਲਾਂ ਨਾ ਮਾਰ, ਤੂੰ ਬੀਨ ਵਜਾ ਕੇ ਦਿਖਾ। ਨਾਲੇ ਕਿੰਨਾ ਟਾਈਮ ਬੀਨ ਵਜਾ ਲੈਂਦੇ ਹੋ?
ਇਹਦਾ ਕੋਈ ਟਾਈਮ ਨਹੀਂ ਹੁੰਦਾ ਚੇਲੀਏ, ਜਿੰਨਾ ਚਿਰ ਵੱਜੀ ਜਾਂਦੀ ਐ ਵਜਾਈ ਜਾਂਦੇ ਆ। ਇੱਕ ਦਿਨ ਮੈਂ ਲਗਾਤਾਰ 15 ਘੰਟੇ ਬੀਨ ਵਜਾਈ ਐ।
15 ਘੰਟੇ?
ਬੀਨ ਵੱਜੀ ਗਈ, ਮੈਂ ਵਜਾਈ ਗਿਆ, ਬੀਨ ਵੱਜੀ ਗਈ, ਮੈਂ ਵਜਾਈ ਗਿਆ। ਤੇ ਜਦੋਂ ਮੈਨੂੰ ਹੋਸ਼ ਆਇਆ ਤੇ ਮੈਂ ਹਸਪਤਾਲ ਦੇ ਵਿੱਚ ਸੀ।
ਨਾ ਉਹ ਕਿਉਂ ਬਾਬਾ?
ਬੀਨ ਵਜਾਉਂਦੇ ਵਜਾਉਂਦੇ ਦੀ ਮੇਰੀ ਫੂਕ ਹੀ ਮੁੱਕ ਗਈ।
ਚੱਲ ਵਜਾ ਬਾਬਾ, ਵਜਾ।
ਮੈਂ ਇਹਨੂੰ ਢੱਕ ਦਿਆਂ, ਇਹ ਨੱਚਣ ਲੱਗ ਜਾਂਦਾ ਜਦੋਂ ਮੈਂ ਬੀਨ ਵਜਾਉਣਾ ਹੈ। ਲੈ ਭਗਤਣੀਏ।
ਉਹ ਬਾਬਾ, ਤੈਨੂੰ ਕੀ ਹੋ ਗਿਆ?
ਕੁਛ ਨਹੀਂ ਚੇਲੀਏ, ਬਾਬਿਆਂ ਦੀ ਫੂਕ ਹੀ ਮੁੱਕ ਗਈ। ਤੂੰ ਚੇਲੀਏ ਐ ਕਰ, ਥੋੜੀ ਫੂਕ ਦੇ ਬਾਬਿਆਂ ਨੂੰ।
ਨਾ ਉਹ ਕਿਵੇਂ?
ਮੈਂ ਤਾਂ ਸੱਪਾਂ ਦਾ ਜ਼ਹਿਰ ਕੱਢ ਲੈਣਾ, ਉਵੇਂ ਫੂਕ ਕੱਢ ਲੈਣੀ ਐ।
ਬਾਬਾ, ਸੱਪ ਤੁਹਾਡੇ ਡੰਗ ਨਹੀਂ ਮਾਰਦਾ?
ਅਸੀਂ ਸੱਪ ਦਾ ਸਾਰਾ ਜ਼ਹਿਰ ਚੂਸ ਲੈਨੇ ਆ, ਉਹ ਡੰਗ ਮਾਰਨ ਜੋਗਾ ਰਹਿੰਦਾ ਹੀ ਨਹੀਂ।
ਉਹ ਕਿਵੇਂ?
ਸੱਪ ਨੂੰ ਫੜ ਕੇ ਐਸ ਤਰ੍ਹਾਂ ਮੂੰਹ ਚ ਪਾ ਕੇ।
ਚਲ ਬਾਬਾ, ਫਿਰ ਮੈਂ ਪੰਪ ਹੀ ਲੈ ਕੇ ਆਉਣੀ ਆ।
ਉਹ ਪੰਪ ਰਹਿਣ ਦੇ ਚੇਲੀਏ, ਲੱਗਦਾ
ਖੜ ਜਾ ਬਾਬਾ, ਫੂਕ ਤਾਂ ਲੈ ਜਾ।
ਚੱਲ ਬਾਬਾ,
ਉਹ ਬਾਬਾ, ਫੂਕ ਤਾਂ ਲੈ ਜਾ।